ਲੋ ਵੀ ਮਿੱਤਰੋ, ਅੱਜ ਨਾਲੇ ਸਭ ਨੂੰ ਪਤਾ ਵੀ ਪੰਜਾਬ ਬੰਦ ਹੈ ਨਾ, ਤੇ ਫਿਰ ਵੀ ਲੋਕ ਹਟਦੇ ਨਹੀਂ। ਆਹ ਦੇਖ ਲਓ, ਪਿੰਡਾਂ 'ਚ ਨੂੰ ਨਿਕਲ ਨਿਕਲ ਆਉਂਦੇ ਆ ਤੇ ਗੱਡੀਆਂ ਫਸਾ ਲੀਆਂ। ਸਾਹਮਣੇ ਦੇਖੋ ਕਿੰਨੀਆਂ ਗੱਡੀਆਂ ਫਸੀਆਂ ਖੜੀਆਂ ਆ। ਜ਼ਿਆਦਾਤਰ ਗੱਡੀਆਂ ਹਿਮਾਚਲ ਦੀਆਂ ਆ। ਉਹ ਦੇਖੋ ਕਿੱਧਰ ਕਿੱਧਰ ਨੂੰ ਮੋੜੀਆਂ ਪਈਆਂ ਗੱਡੀਆਂ ਇਹਨਾਂ ਨੇ। ਹੁਣ ਕਿੱਧਰ ਨੂੰ ਲੰਘ ਗਏ ਯਾਰ। ਪਿੰਡਾਂ 'ਚ ਵੀ ਹੁਣ ਰਸਤੇ ਬੰਦ ਕਰਤੇ। ਜਦ ਲੋਕਾਂ ਨੂੰ ਪਹਿਲਾਂ ਪਤਾ, ਹਟਦੇ ਪਤਾ ਨਹੀਂ ਕਿਉਂ ਨਹੀਂ ਹੈਗੇ ਇਹ। ਸਾਰੇ ਪੰਜਾਬ 'ਚ ਕਿੰਨੇ ਦਿਨ ਪਹਿਲਾਂ ਕਾਲ ਦਿੱਤੀ ਵੀ ਪੰਜਾਬ ਬੰਦ ਹੈ, ਤੇ ਹੁਣ ਪਿਆ ਵਾ ਪੀਂਘ ਪਲਾਂਗੜਾ ਇਹਨਾਂ ਦਾ। ਜਿੰਨੀਆਂ ਗੱਡੀਆਂ ਸਾਰੀਆਂ ਜ਼ਿਆਦਾਤਰ ਹਿਮਾਚਲ ਦੀਆਂ ਆ। ਤੇ ਹੁਣ ਆਹ ਦੱਸੋ, ਰਸਤਾ ਕਿਤੇ ਆਉਣ ਜੋਗਾ ਆ? ਕੱਚਾ ਰਸਤਾ, ਉਹਦੇ ਪਿੱਛੇ ਇੱਕ ਹੋਰ ਆ ਗਈ ਗੱਡੀ। ਹਰਿਆਣਾ, ਹਿਮਾਚਲ, ਜਿੰਨੀਆਂ ਗੱਡੀਆਂ ਬਾਹਰ ਦੀਆਂ ਆ। ਜਦ ਪਹਿਲਾਂ ਕਾਲ ਦਿੱਤੀ, ਬੰਦੇ ਹਟਦੇ ਨਹੀਂ ਹੈਗੇ ਪੰਗੇ ਲੈਣ ਤੇ। ਹੁਣ ਇਹ ਕੱਚਾ ਰਸਤਾ ਆ, ਫਿਰ ਬਾਅਦ ਚ ਪਛਤਾਉਂਗੇ। ਫਿਰ ਕਦੀ ਕਿਸੇ ਤੇ ਟੋਚਨ ਮੰਗਾਨੇ, ਕਦੇ ਕੁਛ ਮੰਗਾਨੇ ਆ। ਖੇਤਾਂ 'ਚ ਨੂੰ ਗੱਡੀਆਂ ਪਾ ਲਈਆਂ ਇਹਨਾਂ ਨੇ। ਇੱਕ ਆ ਪਿੱਛੇ ਆ ਗਈ ਬਾਈ, ਗੱਡੀ ਲੈ ਕੇ ਆ ਗਿਆ। ਹੈਂ ਬਾਈ? ਬਾਈ ਮੁਸ਼ਕਿਲ ਹੈ, ਜਾਣਾ ਕਿੱਥੇ ਹੈ? ਹੈਂ? ਲੋਕਾਂ ਨੇ ਪੰਗੇ ਲਏ ਵੇ ਤਾਂ ਹੈ, ਪਰ ਹਟਦੇ ਨਹੀਂ ਹੈਗੇ ਯਾਰ। ਦੇਖਦੇ ਕਿਆ ਹੁੰਦਾ। ਦੇਖ ਲਓ, ਰਸਤੇ ਤਾਂ ਬਿਲਕੁਲ ਕੱਚੇ ਆ ਯਾਰ। ਜਾਂ ਤਾਂ ਗੂਗਲ ਮੈਪ ਲਾ ਕੇ ਆ ਜਾਂਦੇ ਆ ਜਾਂ ਕੁਛ ਲਾ ਕੇ ਆ ਜਾਂਦੇ ਆ। ਆਹ ਦੇਖ ਲਓ, ਸਾਰਾ ਰਸਤਾ ਕੱਚਾ ਪਿਆ ਯਾਰ, ਹਨਾ। ਆਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ, ਸਾਰਾ ਰਸਤਾ ਕੱਚਾ ਆ। ਤੇ ਹੁਣ ਲੋਕਾਂ ਨੇ ਕੱਢਣੀ ਸਟਾਰਟ ਕਰਤੀ ਇੱਧਰ ਨੂੰ। ਇਹ ਜਿਹਾ ਰਸਤਾ ਹੈ, ਉਹ ਲੈ ਤਾਂ ਗਏ ਚਾਰ ਗੱਡੀਆਂ ਹੋਰ ਕੱਢ ਕੇ ਅੱਗੇ। ਅੱਗੇ ਅੱਗੇ ਦੇਖਦੇ ਕਿਆ ਹੁੰਦਾ, ਕਿਆ ਨਹੀਂ ਹੁੰਦਾ। ਸਾਰੀਆਂ ਚਿੱਕੜ 'ਚ ਫਸੀਆਂ ਵੀ ਤੀਆਂ ਗੱਡੀਆਂ ਜਿੰਨੀਆਂ ਵੀ ਹੈ। ਕੋਈ ਕਹਿੰਦਾ ਚੰਡੀਗੜ੍ਹ ਜਾਣਾ, ਕੋਈ ਕਹਿੰਦਾ ਖਰੜ ਜਾਣਾ। ਚੱਲ ਵੀ ਲੰਘ ਗਈ ਇਹ ਤਾਂ ਹੁਣ। ਉਹ ਇੱਕ ਹੋਰ ਆ ਗਈ ਪਿੱਛੇ, ਇਹ ਦੇਖਦੇ ਹੁਣ ਕਿੱਥੇ ਜਾਂਦੀ ਹੈ। ਲੋਕ ਸਮਝਦੇ ਨਹੀਂ ਹੈਗੇ ਵੀ ਕਿਸੇ ਦਾ ਸਾਥ ਦੇਣਾ ਚਾਹੀਦਾ ਨਾ। ਜ਼ਰੂਰੀ ਕੰਮ ਉਹਨਾਂ ਨੂੰ ਤਾਂ ਉਹ ਆਪ ਹੀ ਕੱਢੀ ਜਾਂਦੇ ਆ ਮੇਨ ਰੋਡ 'ਤੇ ਹੀ। ਜਿਸ ਤਰ੍ਹਾਂ ਕਿਸੇ ਦੀ ਇੰਟਰਵਿਊ ਵਗੈਰਾ ਆ, ਉਹ ਬੰਦੇ ਆਪ ਹੀ ਕੱਢ ਕੁੱਢ ਦਿੰਦੇ ਆ ਉਹ। ਲੈ ਵੀ ਪਿੰਡ ਵਾਲਿਆਂ ਨੇ ਲਾਤਾ ਧਰਨਾ, ਕਿਸੇ ਨੂੰ ਨੀ ਲੰਘਣ ਦਿੰਦੇ ਹੈਗੇ। ਹੁਣ ਕਹਿੰਦੇ ਪਿੰਡਾਂ 'ਚ ਨੂੰ ਨਹੀਂ ਲੰਘਣ ਦੇਣੇ, ਨਹੀਂ ਲੋਕ ਪਿੰਡਾਂ 'ਚ ਨੂੰ ਆਈ ਜਾਂਦੇ ਤੇ।
ਲੋ ਵੀ ਇੱਕ ਗੱਡੀ ਹੋਰ ਆ ਗਈ, ਉਹ ਉਹਦੇ ਪਿੱਛੇ ਤੁਸੀਂ ਦੇਖ ਸਕਦੇ ਆ। ਪਰ ਲੋਕ ਹਟਦੇ ਨਹੀਂ ਹੈਗੇ ਯਾਰ ਆਉਣੇ ਦੇ ਨਾ। ਉਹ ਦੇਖੋ ਸਾਹਮਣੇ, ਜ਼ਿਆਦਾਤਰ ਹਿਮਾਚਲ ਦੀਆਂ ਗੱਡੀਆਂ ਆ, ਪੰਜਾਬ ਨੰਬਰ ਘੱਟ ਹੈ। ਹਿਮਾਚਲੀਆਂ ਦੇ ਜ਼ਿਆਦਾ ਅੱਗ ਲੱਗਦੀ ਹੈ।
ਆ ਦੇਖ ਜਾਨਵਰ।
ਆ ਗਿਆ ਇਹ।
ਭੈਣ ਸੱਪ ਇੱਕ ਨਹੀਂ ਮਾਰ ਕੇ ਗਿਰਿਆ ਵਾ।
ਸੱਪ ਮਾਰ ਕੇ ਗਿਰਿਆ ਉਹ, ਦੇਖ ਲਓ ਬਾਈ। ਇਹ ਦੁੱਬਿਆ ਵਾ ਨਹੀਂ ਹੈਗਾ।
ਇਹ ਕੁੱਤੇ ਨੇ ਖਾ ਜਾਣਾ ਜੋ ਹਲਕੂ ਇਹਨੂੰ ਕੁੱਤਾ।
ਲੈ ਵੀ ਦੇਖੋ ਜਾਨਵਰ, ਇਹ ਤਾਂ ਸਿਰੀ 'ਚ ਕੁੱਟ ਕੇ ਗਿਰਿਆ ਬਾਈ। ਲੈ ਇੱਕ ਮੈਡਮ ਆ ਗਈ।
ਗੰਨੇ ਦੀ ਭਲਾਈ ਹੈ।
ਕਾਹਨੂੰ ਹਟਦੇ ਲੋਕ ਯਾਰ ਨਾ, ਜਾਂ ਪਹਿਲਾਂ ਕਿਹਾ ਵਾ। ਫੇਰ ਲੋਕ ਲੜਨੇ ਨੂੰ ਆਉਂਦੇ ਆ।